ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਜੀਤਾ ਫਾਰਮ ਟੀਵੀ ਬਰਨਾਲਾ ਤੇ। ਅੱਜ ਦੀ ਵੀਡੀਓ ਪਿੰਡ ਘੁਣਸਾਂ ਤੇ ਜ਼ਿਲ੍ਹਾ ਨੂੰ ਪੈ ਜਾਂਦਾ ਜੀ ਬਰਨਾਲਾ। ਬਾਈ ਕੋਲ ਗੱਭਣ ਗਾਂ ਵਿਕਾਊ ਜੀ, ਵੱਧ ਜਾਣਕਾਰੀ ਲੈਂਦੇ ਆਪਾਂ ਬਾਈ ਤੋਂ। ਬਾਈ ਜੀ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ। ਸਤਿ ਸ਼੍ਰੀ ਅਕਾਲ ਜੀ।
ਨਾਮ ਵੀਰ ਜੀ ਆਪਣਾ?
ਲਵਦੀਪ ਸਿੰਘ ਜੀ।
ਪਿੰਡ?
ਘੁਣਸੀ।
ਜ਼ਿਲ੍ਹਾ?
ਬਰਨਾਲਾ ਜੀ।
ਕਿੰਨੇ ਕੁ ਰਹਿੰਦੇ ਜੀ ਗਾਂ ਦੇ ਸੂਣ ਦੇ?
ਹਲੇ ਤਾਂ ਜੀ ਦਸ ਬਾਰਾਂ ਦਿਨ ਰਹਿੰਦੇ ਆ ਜੀ।
ਠੀਕ ਆ। ਰੇਟ ਜੀ ਦਾ?
ਰੇਟ ਤਾਂ ਫੋਨ ਤੇ ਕਰ ਲਾਂਗੇ, ਰੇਟ ਹੀ ਜਾਇਜ਼ ਹੀ ਆ।
ਰੇਟ ਜਾਇਜ਼ ਹੀ ਕਰੋਗੇ?
ਹਾਂਜੀ।
ਠੀਕ ਆ। ਲਓ ਭਰਾ, ਚੈੱਕ ਕਰ ਸਕਦੇ ਹੋ। ਕੱਦ ਬੈੱਡ ਸੁੱਖ ਨਾਲ ਸੋਹਣਾ ਕਰਮਾਂ ਵਾਲੀ ਦਾ। ਬਾਈ ਜੀ ਨਾਲ ਜਰੂਰ ਕੰਟੈਕਟ ਕਰੋ, ਠੀਕ ਹੈ ਜੀ। ਲਓ ਜੀ, ਵੀਡੀਓ ਦੇਖਣ ਲਈ ਸਾਰੇ ਵੀਰਾਂ ਦਾ ਤਹਿ ਦਿਲੋਂ ਧੰਨਵਾਦ, ਕਿਉਂਕਿ ਵਾਰਸ ਦਾ ਕੰਮ ਦਿਖ ਰਿਹਾ ਤੁਹਾਨੂੰ ਤੇ ਤੋਰਾ ਤੁਸੀਂ ਦਿਖਾ ਨਹੀਂ ਰਹੇ ਵੀਡੀਓ 'ਚ, ਠੀਕ ਹੈ ਜੀ। ਤੇ ਲਓ ਜੀ, ਕਿੰਨੇ ਦਿਨ ਦੱਸਿਆ ਜੀ ਬਾਕੀ?
ਦਸ ਬਾਰਾਂ ਦਿਨ ਰਹਿੰਦੇ ਆ ਜੀ ਹਲੇ ਤਾਂ ਜੀ।
ਦਸ ਬਾਰਾਂ ਦਿਨ ਰਹਿੰਦੇ ਬਈ। ਦੁੱਧ ਦਾ ਪਿਛਲੇ ਸੂਏ ਕਿੰਨਾ ਦਿੱਤਾ ਸੀ ਪਤਾ ਕੁਛ?
ਪਿਛਲੇ ਸੂਏ ਦਾ ਅਠਾਰਾਂ ਸੀਗਾ ਜੀ, ਇਦੋਂ ਪਿਛਲੇ ਸੋਲਾਂ ਸੀਗਾ।
ਠੀਕ ਆ।
ਪਿਛਲੇ ਸੂਏ ਮਾੜੀ ਕੇਅਰ ਵੱਧ ਹੋ ਗਈ ਸੀਗੀ, ਤੈਨੂੰ ਅਠਾਰਾਂ ਸੀਗਾ ਜੀ।
ਠੀਕ ਆ। ਠੀਕ ਆ। ਲੋ ਭਰਾ, ਬਾਈ ਜੀ ਨਾਲ ਜਰੂਰ ਕੰਟੈਕਟ ਕਰੋ, ਬਾਈ ਤੋਂ ਵੀਡੀਓ ਮੰਗਵਾ ਸਕਦੇ ਭਰਾ, ਤੇ ਬਾਈ ਦਾ ਕੰਟੈਕਟ ਨੰਬਰ ਉੱਪਰ ਲਾਵਾਂਗੇ ਟਾਈਟਲ ਵਿੱਚ। ਵੀਡੀਓ ਦੇਖਣ ਲਈ ਸਾਰੇ ਵੀਰਾਂ ਨੂੰ ਤਹਿ ਦਿਲੋਂ ਧੰਨਵਾਦ। Okay bye.